ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ। ਸਾਡਾ ਚੈਨਲ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੇਰੇ ਵੱਲੋਂ ਪਿਆਰ ਭਰੀ ਨਮਨ। ਦੋਸਤੋ, ਅੱਜ ਅਸੀਂ ਖੜੇ ਹਾਂ ਬਠਿੰਡਾ, ਬਠਿੰਡਾ ਦੀ ਗਾਂਧੀ ਮਾਰਕੀਟ ਹੈ। ਇੱਥੇ ਗਾਂਧੀ ਮਾਰਕੀਟ ਵਿੱਚ ਇੱਥੇ ਬਾਥਰੂਮ ਵਗੈਰਾ ਬਣੇ ਹੋਏ ਨੇ। ਮੈਂ ਕਹਿੰਦਾ ਇੱਕ ਵਾਰੀ ਦਿਖਾਇਆ ਜਾਵੇ ਇੱਥੇ। ਇੱਧਰਲੇ ਪਾਸੇ ਜੈਂਟਸ ਹੈ ਤੇ ਇੱਧਰਲੇ ਪਾਸੇ ਲੇਡੀਜ਼ ਹੈ। ਆਹ ਬਾਥਰੂਮ ਦੀ ਹਾਲਤ ਜਿਹੜਾ ਹੈਗਾ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਆਹ ਦੇਖੋ ਬਾਥਰੂਮ ਦੀ ਹਾਲਤ, ਜਗ੍ਹਾ ਜਗ੍ਹਾ ਪਾਣੀ ਖਿਲਰਿਆ ਹੋਇਆ। ਮੀਂਹ ਆਇਆ ਸੀਗਾ, ਮੀਂਹ ਦੇ ਬਾਅਦ ਉੱਤੇ ਛੱਤ ਦੇਖੋ, ਪਾਣੀ ਹਜੇ ਵੀ ਟਪਕੀ ਜਾਂਦਾ, ਪੂਰਾ ਵੀ ਗਿੱਲਾ ਗਿੱਲਾ ਹੋਇਆ ਹੋਇਆ ਇੱਥੇ। ਵੀ ਇੱਥੇ ਪ੍ਰਸ਼ਾਸਨ ਦਾ ਵੀ ਕੋਈ ਧਿਆਨ ਨਹੀਂ, ਜਿਹੜੇ ਇੱਥੇ ਸਫਾਈ ਕਰਮਚਾਰੀ ਨੇ, ਜਿਹੜੇ ਸਾਫ਼ ਕਰਦੇ ਨੇ ਸਫਾਈ, ਉਹਨਾਂ ਦਾ ਵੀ ਕੋਈ ਧਿਆਨ ਨਹੀਂ। ਉਹ ਇੱਕ ਵਾਰੀ ਸਾਫ਼ ਸਫਾਈ ਕਰ ਦਿੰਦੇ ਆ, ਲੇਕਿਨ ਉਸ ਤੋਂ ਬਾਅਦ ਫੇਰ ਉਹੀ ਹਾਲਾਤ ਇੱਥੇ ਪੈਦਾ ਹੋ ਜਾਂਦੇ ਨੇ। ਤੇ ਸ਼ੁਰੂ ਤੋਂ ਹੀ ਕਾਫੀ ਸਾਲਾਂ ਤੋਂ ਇਹ ਜਿਹੜੀ ਸਮੱਸਿਆ ਹੈ, ਇਹ ਸਮੱਸਿਆ ਤੋਂ ਜੂਝ ਰਹੇ ਨੇ ਦੁਕਾਨਦਾਰ। ਇਹ ਜਿਹੜੀ ਮਾਰਕੀਟ ਹੈ, ਹੋਲਸੇਲ ਮੈਡੀਸਨ ਯੂਨੀਅਨ ਦੀ ਜਿਹੜੀ ਮਾਰਕੀਟ ਹੈ, ਇੱਥੇ ਮੈਡੀਕਲ ਦੀਆਂ ਦੁਕਾਨਾਂ ਹੋਲਸੇਲ ਦੀਆਂ ਤੇ ਹੋਰ ਵੀ ਸਰਜੀਕਲ ਆਈਟਮਾਂ ਦੀਆਂ ਜਿਹੜੀਆਂ ਹੋਰ ਵੱਖ-ਵੱਖ ਤਰ੍ਹਾਂ ਦੀਆਂ ਦੁਕਾਨਾਂ ਇੱਥੇ ਗਾਂਧੀ ਮਾਰਕੀਟ ਵਿੱਚ ਮੌਜੂਦ ਆ। ਗਾਂਧੀ ਮਾਰਕੀਟ ਦੀ ਮੇਨ ਬਾਥਰੂਮ ਹੈ ਇੱਥੇ। ਆਹ ਹਾਲਤ ਦੇਖ ਸਕਦੇ ਹੋ ਤੁਸੀਂ, ਪਾਣੀ ਟਪਕ ਰਿਹਾ ਛੱਤਾਂ ਤੋਂ, ਛੱਤ ਤੋਂ ਪਾਣੀ ਆ ਰਿਹਾ, ਥੱਲੇ ਗੰਦਗੀ ਹੈ। ਗੰਦਗੀ ਦੀ ਜਿਹੜੇ ਸਾਫ਼ ਸਫਾਈ ਵੱਲ ਵੀ ਕੋਈ ਧਿਆਨ ਨਹੀਂ ਤੇ ਨਾ ਹੀ ਇੱਥੇ ਸਫਾਈ ਕਰਮਚਾਰੀਆਂ ਦੀ ਤੇ ਨਾ ਕੋਈ ਨਗਰ ਨਿਗਮ ਦੇ ਕੋਈ ਡਿਪਾਰਟਮੈਂਟ ਦੇ ਕੋਈ ਕਰਮਚਾਰੀਆਂ ਦੀ, ਕਿਸੇ ਦੀ ਵੀ ਇੱਥੇ ਨਿਗਾਹ ਨਹੀਂ ਗੀ। ਇੱਥੇ ਦੁਕਾਨਦਾਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਆਪਣੇ ਨਾਲ ਦੁਕਾਨਦਾਰ ਮੌਜੂਦ ਨੇ।
ਹਾਂਜੀ ਸਰ।
ਨਮਸਕਾਰ ਭਾਈ ਸਾਹਿਬ।
ਸਰ, ਕੀ ਨਾਮ ਹੈ ਤੁਹਾਡਾ?
ਅਨਿਲ ਕੁਮਾਰ ਸਿੰਗਲਾ।
ਹਾਂਜੀ, ਕਿਹੜੀ ਤੁਹਾਡੀ ਇੱਥੇ ਦੁਕਾਨ ਹੈ, ਕੀ ਕਰਦੇ ਹੋ?
ਸਾਡੀ ਇੱਥੇ ਮੈਡੀਸਨ ਦੀ ਦੁਕਾਨ ਹੈ ਹੋਲਸੇਲ ਦੀ। ਅਸੀਂ ਇੱਥੇ ਬਾਥਰੂਮ ਕਰਨ ਆਉਂਦੇ ਹਾਂ, ਮਤਲਬ ਕਿ ਜਿਸ ਵੇਲੇ ਦੇਖਦੇ ਹਾਂ ਭਰਿਆ ਪਿਆ ਹੁੰਦਾ, ਬਾਥਰੂਮ ਕਰਨ ਨੂੰ ਜਗ੍ਹਾ ਨਹੀਂ ਹੁੰਦੀ, ਯੂਰੀਨਲ ਪੌਟ ਭਰੇ ਹੁੰਦੇ ਆ, ਪੈਰਾਂ ਦੇ ਉੱਤੇ ਪਿਸ਼ਾਬ ਗਿਰਦਾ ਹੈਗਾ। ਅੱਜ ਬਰਸਾਤ ਦੇ ਮੌਸਮ ਕਰਕੇ ਛੱਤਾਂ ਲੀਕ ਕਰੀ ਜਾਂਦੀਆਂ। ਅਸੀਂ ਤਾਂ ਪ੍ਰਸ਼ਾਸਨ ਇਹੀ ਉਮੀਦ ਕਰਦੇ ਵੀ ਇਸ ਨੂੰ ਮਤਲਬ ਰਿਪੇਅਰ ਕਰਕੇ ਸਹੀ ਕਰਿਆ ਜਾਵੇ।
ਨਹੀਂ, ਇਹ ਜਿਹੜੀ ਸਮੱਸਿਆ ਹੈ ਤੁਹਾਡੀ ਕਾਫੀ ਲੰਮੇ ਸਾਲਾਂ ਪੁਰਾਣੀ ਸਮੱਸਿਆ ਇਹ ਵੀ ਜਿਹੜੀ ਇੰਨੀ ਪੁਰਾਣੀ ਹੈ, ਮੋਦੀ ਜੀ ਨੇ ਬਣਵਾ ਤਾਂ ਦਿੱਤੇ ਪਰ ਉਸ ਤੋਂ ਬਾਅਦ ਕੇਅਰ ਨਹੀਂ ਕੀਤੀ ਡਿਪਾਰਟਮੈਂਟ ਨੇ।
ਇਹ ਕਾਫੀ ਮਤਲਬ ਕਾਫੀ ਟਾਈਮ ਇਹ ਬਹੁਤ ਸਮੱਸਿਆ ਚੱਲ ਰਹੀ ਹੈ। ਛੱਤਾਂ ਪੁਰਾਣੀਆਂ ਹੈਗੀਆਂ ਜੀ, ਬਹੁਤ ਪੁਰਾਣੀਆਂ ਪੁਰਾਣੀਆਂ ਬਣੀਆਂ ਹੋਈਆਂ, 35 35, 40 40 ਸਾਲ ਹੋ ਗਏ, ਛੱਤਾਂ ਲੀਕ ਕਰੀ ਜਾਂਦੀਆਂ, ਮੇਨਟੇਨੈਂਸ ਕੋਈ ਹੈ ਨਹੀਂ ਜੀ।
ਨਹੀਂ, ਕੀ ਲੱਗਦਾ ਨਗਰ ਨਿਗਮ ਨੂੰ ਇਹਦੇ ਵੱਲ ਧਿਆਨ ਨਹੀਂ ਦੇਣਾ ਚਾਹੀਦਾ ਸੀਗਾ ਇਹਦਾ?
ਬਿਲਕੁਲ, ਦੇਖੋ ਜੀ, ਮਤਲਬ ਧਿਆਨ ਦੇਣਾ ਚਾਹੀਦਾ ਜੀ। ਅੱਛੇ ਅਫਸਰ ਬੈਠੇ ਆ ਨਗਰ ਨਿਗਮ ਚ, ਇੰਨੇ ਇੰਨੇ ਵਧੀਆ ਵਧੀਆ ਅਫਸਰ ਬੈਠੇ ਆ, ਉਹਨਾਂ ਨੂੰ ਚਾਹੀਦਾ ਵੀ ਮਤਲਬ ਇਹਦੀ ਮੇਨਟੇਨੈਂਸ ਕਰਵਾਈ ਜਾਵੇ।
ਵੀ ਇੰਨਾ ਪੱਥਰ ਪੁੱਥਰ ਲਾ ਕੇ ਇਮਾਰਤ ਬਣਾਤੀ, ਕੇਅਰ ਨਹੀਂ ਕੀਤੀ, ਸਾਂਭ ਸੰਭਾਲ ਨਹੀਂ ਕੀਤੀ।
ਇੰਨਾ ਵਧੀਆ ਇੰਨਾ ਵਧੀਆ ਕਾਰਪੋਰੇਸ਼ਨ ਇੰਨਾ ਵਧੀਆ ਟਾਇਲਟ ਬਣਾ ਕੇ ਦਿੱਤਾ ਹੋਇਆ, ਮਤਲਬ ਦੇਖੋ ਕਿੰਨਾ ਵਧੀਆ ਬਣਿਆ ਹੋਇਆ, ਅੱਛੀਆਂ ਟਾਈਲਾਂ ਲੱਗੀਆਂ, ਅੱਛੇ ਫਰਸ਼ ਲੱਗੇ ਆ, ਸਾਰਾ ਕੁਝ ਹੈ, ਸੰਭਾਲ ਵਾਸਤੇ ਬੰਦਾ ਰੱਖਿਆ, ਪਰ ਆਪਣੀ ਮੇਨਟੇਨੈਂਸ ਕਰਨ ਵਾਸਤੇ ਉਹਨਾਂ ਦਾ ਉਹ ਬੰਦ।
ਬਦਲੀ ਨਹੀਂ ਛੱਤਾਂ ਪੁਰਾਣੀ।
ਨਹੀਂ, ਇਹ ਤੁਹਾਡਾ ਕੀ ਨਾਮ ਹੈ ਸਰ?
ਮੈਂ ਵਿਨੋਦ ਕੁਮਾਰ ਜੀ।
ਤੇ ਕੀ ਕਹਿਣਾ ਚਾਹੁੰਦੇ ਤੁਸੀਂ, ਇਹ ਜਿਹੜੀ ਸਮੱਸਿਆ ਹੈ, ਬਾਥਰੂਮ ਦੀ ਸਮੱਸਿਆ ਆ ਰਹੀ ਹੈ, ਦੁਕਾਨਦਾਰ ਪਰੇਸ਼ਾਨ ਹੋ ਰਹੇ ਨੇ।
ਬਹੁਤ ਪੁਰਾਣੀ ਹੈ ਜੀ। ਇਹਨਾਂ ਟਾਈਲਾਂ ਲਾ ਕੇ ਵਧੀਆ ਬਣਾਤਾ, ਪਰ ਛੱਤਾਂ ਵੀ ਲੀਕ ਕਰਦੀਆਂ, ਛੱਤਾਂ ਦਾ ਕੋਈ ਹੱਲ ਨਹੀਂ ਕੀਤਾ ਇਹਨਾਂ ਨੇ। ਜਦੋਂ ਮਾੜੀ ਬਰਸਾਤ ਆਉਂਦੀ ਹੈ, ਸਵੇਰੇ ਅੱਧਾ ਘੰਟਾ ਬਰਸਾਤ ਪਈ ਸੀ ਜੀ ਤੇ ਹਜੇ ਤੱਕ ਪਾਣੀ ਲੀਕ ਕਰੀ ਜਾਂਦਾ ਹੈ। ਤੇ ਸਾਰਾ ਇੱਥੇ ਹਾਲ ਦੇਖੋ ਕਿੰਨਾ ਮਾੜਾ ਹੋਇਆ ਪਿਆ, ਹਰੇਕ ਤਿਲਸਣ ਹੋਈ ਵੀ ਹੈ। ਜਦੋਂ ਬਾਥਰੂਮ ਚ ਜਾਂਦੇ ਆ, ਐਂ ਲੱਗਦਾ ਵੀ ਹੁਣ ਵੀ ਤਿਲਸੇ, ਹੁਣ ਵੀ ਤਿਲਸੇ। ਅਸੀਂ ਤਾਂ ਤੁਹਾਨੂੰ ਇਹੀ ਰਿਕੁਐਸਟ ਕਰਾਂਗੇ ਜੀ, ਇਹਨਾਂ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਨਹੀਂ, ਇੱਥੇ ਹੁਣ ਨਵੇਂ ਮੇਅਰ ਵੀ ਬਣੇ ਨੇ, ਮੇਅਰ ਜਿੱਤੇ ਨੇ ਹੁਣੇ।
ਹਾਂਜੀ ਹਾਂਜੀ।
ਕੀ ਕੀ ਲੱਗਦਾ ਹੈ ਵੀ ਮਤਲਬ ਉਹਨਾਂ ਦਾ ਧਿਆਨ ਨਹੀਂ ਇਸ ਪਾਸੇ?
ਨਹੀਂ, ਧਿਆਨ ਨਹੀਂ ਹੋਣਾ ਜੀ ਇਸ ਪਾਸੇ, ਤਾਂ ਹੀ ਇਹ ਬੁਰਾ ਹਾਲ ਹੈ। ਧਿਆਨ ਹੁੰਦਾ ਤਾਂ ਉਹਨੂੰ ਇਹ ਠੀਕ ਹੋ ਜਾਂਦਾ ਜੀ।
ਭਾਈ ਸਾਹਿਬ, ਜਿਹਦੇ ਕੋਈ ਬੰਦਾ ਵੀ ਮਰ ਸਕਦਾ।
ਹਾਂ, ਕਰਦੇ
ਇੱਕ ਮਿੰਟ, ਇੱਕ ਮਿੰਟ। ਹਾਂਜੀ ਬਾਬੂ ਜੀ, ਕੀ ਨਾਮ ਹੈ?
ਨਹੀਂ, ਕੋਈ ਬੰਦਾ ਵੀ ਮਰ ਸਕਦਾ ਇਹਦੇ ਨਾਲ, ਕੋਈ ਜਾਨ ਦੀ ਜਾਨੋਂ ਵੀ ਜਾ ਸਕਦਾ ਬੰਦਾ, ਫਿਰ ਤੁਸੀਂ ਕੀ ਕਰੋਗੇ?
ਕੀ ਨਾਮ ਹੈ ਸਰ ਤੁਹਾਡਾ?
ਮਨਮੋਹਨ।
ਅੱਛਾ, ਤੇ ਤੁਹਾਡੀ ਇੱਥੇ ਤੁਹਾਡੀ ਵੀ ਦੁਕਾਨ ਹੈ?
ਹਾਂਜੀ, ਮੇਰੀ ਸ਼ਾਪ ਹੈ।
ਤੇ ਇਹ ਹਾਲਤ ਦਾ ਜ਼ਿੰਮੇਵਾਰ ਕਿਹਨੂੰ ਕਹਿ ਸਕਦੇ ਆਪਾਂ?
ਕਾਰਪੋਰੇਸ਼ਨ ਹੀ, ਹੋਰ ਕੌਣ ਜ਼ਿੰਮੇਵਾਰ ਹੈ?
ਕੀ ਆਪਾਂ ਇਹ ਕਹਿ ਸਕਦੇ ਹਾਂ ਵੀ ਕਾਰਪੋਰੇਸ਼ਨ ਦੇ ਕੋਈ ਇਹੋ ਜਿਹਾ ਕੋਈ ਅਫਸਰ ਮੌਜੂਦ ਨਹੀਂ ਵੀ ਜੇ ਬਣਵਾ ਕੇ
ਕੋਈ ਦੇਖਦਾ ਹੀ ਨਹੀਂ ਆ ਕੇ, ਮੌਕਾ ਨਹੀਂ ਦੇਖਦਾ।
ਕੋਈ ਨਹੀਂ ਦੇਖਦਾ?
ਹਾਂ।
ਇਹ ਵੀ ਦੁਕਾਨਦਾਰ ਕਹਿੰਦੇ ਨੇ ਵੀ ਮੌਕਾ ਹੀ ਨਹੀਂ ਦੇਖਦੇ ਆ ਕੇ। ਲੋਕ ਕਹਿ ਰਹੇ ਨੇ ਛੱਤ ਇੰਨੀ ਕਮਜ਼ੋਰ ਆ, ਆਪਾਂ ਕਹਿੰਦੇ ਛੱਤ ਦਿਖਾਓ। ਤੇ ਛੱਤ ਜਿਹੜੀ ਉੱਪਰੋਂ ਕੱਚੀ ਹੈ ਤੇ ਇਹ ਕਹਿੰਦੇ ਵੀ ਇੱਥੋਂ ਵੀ ਛੱਤ ਕਦੇ ਵੀ ਡਿੱਗ ਸਕਦੀ ਹੈ, ਇੰਨੀ ਬੁਰੀ ਹਾਲਤ ਹੈ ਛੱਤ ਦੀ। ਲੋਕ ਵੀ ਇੱਥੇ ਸਾਡੇ ਨਾਲ ਗੱਲ ਕਰਕੇ ਇਹੀ ਕਹਿ ਰਹੇ ਨੇ। ਲੋਕ ਕਹਿੰਦੇ ਨੇ ਵੀ ਇੱਥੇ ਜੋ ਪੇਮੈਂਟ ਵੀ ਲਈ ਜਾਂਦੀ ਹੈ, ਪੇਮੈਂਟ ਲਿੱਤੀ ਜਾਂਦੀ ਹੈ, ਪਰ ਉਹਦੀ ਜਿਹੜੀ ਹੈਗੀ ਹੈ ਸਹੀ ਤਰੀਕੇ ਨਾਲ ਸੇਵਾ ਨਹੀਂ ਦਿੱਤੀ ਜਾਂਦੀ। ਇਹ ਵੀ ਲੋਕਾਂ ਦਾ ਕਹਿਣਾ।
ਬਾਥਰੂਮ ਚਾਹੀਦਾ, ਜਿਹੜੀ ਬਾਥਰੂਮ ਜਾਂਦੇ ਦੇਖਦੇ।
ਆ ਲੇਡੀਜ਼ ਟਾਇਲਟ ਇੱਕ ਵਾਰੀ ਦਿਖਾ ਦਿਓ। ਇਹ ਵੀ ਪੂਰਾ ਗਿੱਲਾ ਹੀ ਨਜ਼ਰ ਆ ਰਿਹਾ।
ਉੱਪਰ ਖੋਲ੍ਹਣ ਲੱਗੇ ਫਿਰ ਲਾਈਟਾਂ ਦੇ ਪਾਣੀ ਕੱਟੇ ਹੁੰਦੇ ਨੇ।
ਇਹਦੇ ਛੱਤ ਦਾ ਵੀ ਬੁਰਾ ਹਾਲ ਹੈ, ਇੱਥੋਂ ਵੀ ਪਾਣੀ ਛੱਤਾਂ ਤੋਂ ਆ ਰਿਹਾ।
ਲੋਕ ਸਾਨੂੰ ਇਹੀ ਕਹਿ ਰਹੇ ਨੇ ਵੀ ਇਹ ਜਿਹੜੀ ਸਮੱਸਿਆ ਹੈ, ਲੋਕਾਂ ਦੀ ਬਹੁਤ ਜਾਇਜ਼ ਸਮੱਸਿਆ, ਸਹੀ ਤਰੀਕੇ ਨਾਲ ਨਗਰ ਨਿਗਮ ਦੇ ਡਿਪਾਰਟਮੈਂਟ ਦੇ ਅਫਸਰਾਂ ਨੂੰ ਤੇ ਜਿਹੜੇ ਆਪਾਂ ਕਹਿੰਦੇ ਆ ਵੀ ਮੇਰੀ ਗੁਜ਼ਾਰਿਸ਼ ਹੈ ਜਿਹੜੇ ਹੁਣ ਮੇਅਰ ਬਣੇ ਨਵੇਂ ਨੇ ਮਹਿਤਾ ਜੀ ਨੂੰ ਵੀ ਇਹ ਸਮੱਸਿਆ, ਲੋਕਾਂ ਦੀ ਜਿਹੜੀ ਸਮੱਸਿਆ ਹੈ, ਇਹਨੂੰ ਜਲਦ ਤੋਂ ਜਲਦ ਹੱਲ ਕਰਨਾ ਚਾਹੀਦਾ, ਇਸ ਦਾ ਕੋਈ ਹੱਲ ਕਰਨਾ ਚਾਹੀਦਾ। ਸਾਫ ਸਫਾਈ ਵੱਲ ਵੀ ਧਿਆਨ ਦੇਣਾ ਚਾਹੀਦਾ, ਨਾਲ ਇਹਨਾਂ ਦੀ ਮੇਨਟੇਨੈਂਸ ਵੀ ਧਿਆਨ ਦੇਣੀ ਚਾਹੀਦੀ ਹੈ। ਜਿਹੜੀ ਮਤਲਬ ਛੱਤ ਕਮਜ਼ੋਰ ਆ, ਇਮਾਰਤ ਦੀ ਜਿਹੜੀ ਖਸਤਾ ਹਾਲਤ ਆ, ਉਹਨੂੰ ਵੀ ਛੇਤੀ ਤੋਂ ਛੇਤੀ ਉਹ ਬਣਵਾ ਕੇ, ਰਿਪੇਅਰ ਕਰਵਾ ਕੇ, ਜਲਦੀ ਤੋਂ ਜਲਦੀ ਇਸ ਦੀ ਮੁਰੰਮਤ ਕਰਵਾ ਕੇ ਸਹੀ ਕੀਤਾ ਜਾਵੇ। ਹੋਰ ਜਿਹੜੀ ਜਾਣਕਾਰੀ ਹੈ ਤੁਹਾਨੂੰ ਉਹ ਵੀ ਰੂਬਰੂ ਕਰਾਂਗੇ, ਤਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਹਰਪ੍ਰੀਤ।
ਤੇ ਇੱਥੇ ਸਾਫ ਸਫਾਈ ਦੀ ਜ਼ਿੰਮੇਵਾਰੀ ਤੁਹਾਡੀ ਹੈ?
ਹਾਂਜੀ।
ਇਹ ਲੋਕ ਕਿਉਂ ਇਹ ਕਹਿ ਰਹੇ ਨੇ ਵੀ ਜਿਹੜਾ ਹੈਗਾ ਇਮਾਰਤ ਵੀ ਇਹਦੀ ਖਸਤਾ ਹੈ ਤੇ ਸਾਫ ਸਫਾਈ ਵੀ ਨਹੀਂ ਹੁੰਦੀ? ਕੀ ਮਤਲਬ ਕਹਿੰਦੇ ਗੰਦ ਵੀ ਪੈਂਦਾ ਰਹਿੰਦਾ ਹੁਣ।
ਦੇਖੋ ਦੇਖੋ ਸਰ, ਸਾਫ ਸਫਾਈ ਵੱਲੋਂ ਕੋਈ ਦਿੱਕਤ ਨਹੀਂ। ਮੈਂ 5-5 ਮਿੰਟਾਂ ਬਾਅਦ ਵਾਈਪਰ ਮਾਰੀ ਜਾਂਦਾ, ਫੇਰ ਉਹੀ ਜਿਹਾ ਹਾਲ ਹੋ ਜਾਂਦਾ, ਕਿਉਂਕਿ ਇੱਥੇ ਬਾਹਰ ਵੀ ਚਿੱਕੜ ਹੋ ਰਿਹਾ ਹੈਗਾ, ਠੀਕ ਹੈ ਜੀ, ਅੰਦਰੋਂ ਛੱਤ ਚੋਂਦੀ ਆ, ਛੱਤ ਡਿੱਗਣ ਵਾਲੀ ਆ। ਇਹ ਪਬਲਿਕ ਦੀ ਸਮੱਸਿਆ ਬਹੁਤ ਟਾਈਮ ਤੋਂ ਆ ਰਹੀ ਹੈ। ਸਾਫ ਸਫਾਈ ਵੱਲੋਂ ਕੋਈ ਉਹ ਨਹੀਂ ਗਾ, ਠੀਕ ਹੈ ਜੀ। ਜਦੋਂ ਬਾਰਿਸ਼ ਪੈਂਦੀ ਹੈ ਉਦੋਂ ਇਹ ਹਾਲਤ ਹੋ ਜਾਂਦੀ ਹੈ, ਛੱਤ 2 ਦਿਨ ਤੱਕ ਚੋਈ ਜਾਂਦੀ ਰਹਿੰਦੀ ਹੈ। ਛੱਤ ਦੀ ਬਹੁਤ ਦਿੱਕਤ ਆ ਰਹੀ ਹੈ, ਛੱਤ ਜਮਾ ਉਹ ਕਰ ਰਹੀ ਹੈ। ਪਬਲਿਕ ਦਾ ਕਹਿਣਾ ਇਹੀ ਹੈ ਵੀ ਇਹ ਛੱਤ ਦਾ ਕੰਮ ਕਰਾਇਆ ਜਾਏ।
ਨਹੀਂ, ਜਿਹੜਾ ਇੱਥੇ ਪਾਣੀ ਦੀ ਨਿਕਾਸੀ ਦਾ ਜਿਹੜਾ ਹੈਗਾ ਵੀ ਮਾੜਾ ਪ੍ਰਬੰਧ ਹੈ, ਇਹ ਤਾਂ ਸ਼ੁਰੂ ਤੋਂ ਹੀ ਮਤਲਬ ਇਹ ਸਮੱਸਿਆ ਤੋਂ ਜੂਝ ਰਹੇ ਨੇ ਲੋਕ ਵੀ। ਕੀ ਇਹ ਕਾਰਪੋਰੇਸ਼ਨ ਨੇ ਧਿਆਨ ਨਹੀਂ ਕੀਤਾ, ਮਿਊਨਿਸਪਲ ਕਾਰਪੋਰੇਸ਼ਨ ਨੇ?
ਨਹੀਂ ਸਰ, ਇਹ ਜਦੋਂ ਬਾਰਿਸ਼ ਪੈਂਦੀ ਹੈ ਉਦੋਂ 2 ਦਿਨ ਤੱਕ ਚੋਈ ਜਾਂਦੀ ਛੱਤ, ਠੀਕ ਹੈ ਜੀ। ਉਧਰ ਬਾਹਰ ਵੀ ਚਿੱਕੜ ਹੋਇਆ ਰਹਿੰਦਾ ਸਰ। ਇਧਰੋਂ ਸਾਫ ਸਫਾਈ ਅਸੀਂ ਹੁਣ 5-5 ਮਿੰਟਾਂ ਬਾਅਦ ਵਾਈਪਰ ਮਾਰਦੇ ਆ, ਠੀਕ ਹੈ। ਜੇ ਇਹਨਾਂ ਨੂੰ ਪਤਾ ਹੀ ਹੈਗਾ ਮਾਰਕੀਟ ਨੂੰ ਵੀ ਉਹ ਸਫਾਈ ਹੁੰਦੀ ਹੈ, ਤੇ ਆਹੀ ਦਿੱਕਤ ਹੈ ਵੀ ਛੱਤ 2 ਦਿਨਾਂ ਤੱਕ ਚੋਈ ਜਾਂਦੀ ਹੈ, ਸਾਡੇ ਉੱਤੇ ਗੰਦਾ ਪਾਣੀ ਪੈਂਦਾ ਜਦੋਂ ਅੰਦਰ ਜਾਂਦੇ ਆ, ਤੇ ਇਹਦਾ ਕੰਮ ਕਰਾਇਆ ਜਾਏ, ਪਬਲਿਕ ਦਾ ਕਹਿਣਾ ਇਹ ਹੈ।
ਨਹੀਂ, ਨਗਰ ਨਿਗਮ ਡਿਪਾਰਟਮੈਂਟ ਤੋਂ ਕੋਈ ਇੰਸਪੈਕਸ਼ਨ ਕਰਨ ਨਹੀਂ ਆਉਂਦੇ ਇੱਥੇ?
ਨਹੀਂ ਸਰ, ਹਜੇ ਤੱਕ ਤਾਂ ਕੋਈ ਨਹੀਂ ਆਇਆ।
ਜਿਵੇਂ ਕੋਈ ਇਮਾਰਤ ਦੀ ਖਸਤਾ ਹਾਲਤ ਹੈ ਵੀ ਮਤਲਬ ਟੂਟੀਆਂ ਤੋਂ ਵੀ ਜਿਹੜਾ ਹੈਗਾ, ਟੂਟੀਆਂ ਵੀ ਨਹੀਂ ਸਹੀ ਤਰੀਕੇ ਨਾਲ ਲੱਗੀਆਂ, ਤਾਂ ਕੀ ਮਤਲਬ ਇਹ ਦਿੱਕਤ ਉਹਨਾਂ ਨੂੰ ਸਾਹਮਣੇ ਆਈ ਨਹੀਂ ਉਹਨਾਂ ਦੇ?
ਆਈ ਤਾਂ ਨਹੀਂ ਸਰ, ਇਹ ਕਿਹਾ ਸੀਗਾ ਠੇਕੇਦਾਰ ਦੇ ਬੰਦੇ ਨੂੰ ਵੀ ਇਹਦਾ ਹੱਲ ਕਰਾਇਆ ਜਾਵੇ, ਉਹ ਕਹਿੰਦੇ ਵੀ ਕਰਾ ਦਾਂਗੇ।
ਤੇ ਕੀ ਕਹਿੰਦੇ, ਕਦੋਂ ਤੱਕ ਕਰਾਉਣਗੇ ਜਿਹੜਾ ਹੈਗਾ?
ਦੇਖੋ ਸਰ, ਮੈਂ ਤਾਂ ਬਹੁਤ ਟਾਈਮ ਹੋ ਗਿਆ ਕਹਿੰਦੇ ਨੂੰ ਤੇ ਹਜੇ ਤੱਕ ਤਾਂ ਹੋਇਆ ਨਹੀਂ।
ਲੋਕ ਤਾਂ ਕਹਿੰਦੇ ਛੱਤ ਦੀ ਹਾਲਤ ਵੀ ਖਸਤਾ ਹੈ, ਕਦੇ ਵੀ ਡਿੱਗ ਸਕਦੀ ਹੈ।
ਹਾਂ ਸਰ, ਇਹ ਤਾਂ ਸਾਰੇ ਹੀ ਕਹਿੰਦੇ ਆ ਵੀ ਡਰਦੇ ਡਰਦੇ ਜਾਂਦੇ ਹੈਗੇ ਵੀ ਕਿਤੇ ਛੱਤ ਉੱਪਰ ਨਾ ਗਿਰ ਜਾਏ। ਜਦੋਂ ਬਾਰਿਸ਼ ਆਉਂਦੀ ਹੈ ਛੱਤ ਬਹੁਤ ਜ਼ਿਆਦਾ ਚੋਂਦੀ ਹੈ।
ਠੇਕੇਦਾਰ ਕਿਹੜੇ ਨੇ ਇੱਥੇ ਜਿਹੜਾ ਹੈਗਾ?
ਰਜੇਸ਼ ਆ ਸਰ।
ਅੱਛਾ, ਕੋਈ ਨੰਬਰ ਹੈ ਉਹਨਾਂ ਦਾ?
ਉਹਨਾਂ ਦਾ ਨੰਬਰ ਦੇਖ ਕੇ ਦੱਸਦਾ ਮੈਂ।
ਠੀਕ।